ਕੌਣ ਹੁੰਦੇ ਆ ਡਾਕਟਰ ਗਾਂਧੀ ਕਹਿਣ ਵਾਲੇ ਕਿ ਮੈਨੂੰ ਟਿਕਟ? ਹਾਲੇ ਤਾਂ ਮਤਲਬ ਕਹਿੰਦਾ ਇਲੈਕਸ਼ਨ ਕਮੇਟੀ ਦੀ ਮੀਟਿੰਗ ਹੋਣੀ ਆ, ਸਕਰੀਨਿੰਗ ਕਮੇਟੀ ਦੀ ਮੀਟਿੰਗ ਹੋਣੀ ਆ, ਸੈਂਟਰਲ ਕਮੇਟੀ ਦੀ ਮੀਟਿੰਗ ਹੋਣੀ ਹੈ, ਉਹ ਤੋਂ ਪਹਿਲਾਂ ਹੀ how he can ਮਤਲਬ ਕਿ ਡਿਕਲੇਅਰ ਕਿ I am the candidate from Patiala? ਅਸੀਂ ਤਾਂ ਹਲੇ ਤੱਕ ਕੀਤਾ ਨਹੀਂ। ਜਿਹੜੇ 40-40 ਸਾਲ ਜਿਹੜੇ ਪਾਰਟੀ ਦੇ ਵਿੱਚ ਮਰ ਗਏ ਹੈਗੇ, ਜਿਹੜੇ ਲੜਦੇ ਫਿਰਦੇ ਹੈਗੇ, ਜਿਨ੍ਹਾਂ ਦੇ ਇੰਨਾ ਜ਼ਿਆਦਾ ਮਤਲਬ ਕਿ ਨੁਕਸਾਨ ਹੋ ਰਿਹਾ ਹੈਗਾ, ਜੋ ਪਿੱਛੇ ਉਹਨਾਂ ਦਾ ਰਿਕਾਰਡ ਰਿਹਾ when he became the member parliament from Patiala, ਉਹ ਜਦੋਂ ਜਿਨ੍ਹਾਂ ਲੋਕਾਂ ਨੇ ਉਹਨਾਂ ਦੀ ਮਦਦ ਕੀਤੀ ਸੀ, ਜੇ ਉਹਨਾਂ ਦੇ ਲਈ ਕੋਈ ਬੰਦਾ ਕਹਿੰਦਾ ਜੀ ਮੇਰਾ ਭਰਾ ਥਾਣੇ ਹੋ ਗਿਆ ਜੀ ਹੋਰ, ਉਹ ਕਹਿੰਦਾ ਮੈਂ ਨਹੀਂ ਥਾਣੇ ਫੋਨ ਕਰਨਾ ਜੀ, ਸਾਡੇ ਕੋਈ ਰਜਿਸਟਰੀ ਹੈਗੀ ਜੀ, ਤਾਂ ਕਿਉਂਕਿ ਉਰੇ ਕਲਚਰ ਹੀ ਐਸਾ ਹੈਗਾ, ਤੁਹਾਨੂੰ ਪਤਾ ਬਿਨਾਂ ਸਿਫਾਰਸ਼ ਤੋਂ, ਬਿਨਾਂ ਪੈਸਿਆਂ ਤੋਂ ਕੋਈ ਕੰਮ ਹੀ ਨਹੀਂ ਹੁੰਦਾ ਹੈਗਾ। ਵੀ ਤੁਸੀਂ ਜੀ ਤਹਿਸੀਲਦਾਰ ਨੂੰ ਫੋਨ ਕਰ ਦਿਓ ਸਾਡੀ ਕੋਈ ਰਜਿਸਟਰੀ, ਮੈਂ ਨਹੀਂ ਕਹਿਣਾ ਹੈਗਾ, ਕੋਈ ਕੰਮ ਲਈ ਨਾ ਮੇਰੇ ਕੋਲ ਆਓ।
ਤੇ ਜੇ ਪਾਰਟੀ ਨੇ ਗਾਂਧੀ ਨੂੰ ਟਿਕਟ ਦੇ ਦਿੱਤੀ, ਡਾਕਟਰ ਗਾਂਧੀ ਨੂੰ, ਤਾਂ ਕੀ ਲੱਗਦਾ ਕਿ ਪਟਿਆਲਾ ਦੇ ਵਰਕਰ ਜਾਂ ਲੀਡਰ ਸਾਹਿਬਾਨ ਸਾਥ ਚੱਲਣਗੇ ਜੇ ਪਾਰਟੀ ਕਹੂਗੀ?
ਨਹੀਂ ਚੱਲਦੇ, ਬਿਲਕੁਲ ਨਹੀਂ ਚੱਲਣੇ। ਮੈਨੂੰ ਨਹੀਂ ਪਤਾ, ਮੈਨੂੰ ਪਤਾ ਨਹੀਂ ਚੱਲਦੇ। ਕਾਂਗਰਸ ਹਾਈ ਕਮਾਂਡ ਨੂੰ ਲਿਖ ਕੇ ਦਿੱਤਾ ਸੀ ਕਿ ਪਟਿਆਲੇ ਤੋਂ ਕਿਸੇ ਵੀ ਟਕਸਾਲੀ, ਜਿਹੜੇ ਕਾਂਗਰਸ ਦੇ ਲੋਕਲ ਕਿਸੇ ਟਕਸਾਲੀ ਬੰਦੇ ਨੂੰ ਟਿਕਟ ਦਿੱਤਾ ਜਾਵੇ। ਸਪੈਸ਼ਲੀ ਉਹਨਾਂ ਨੇ ਸਰਦਾਰ ਲਾਲ ਸਿੰਘ ਜੀ ਤਾਂ ਮੇਰਾ ਨਾਮ ਮੈਂਸ਼ਨ ਕਰਕੇ ਭੇਜਿਆ ਸੀ। ਤੇ ਵੈਸੇ ਐਪਲੀਕੈਂਟ ਅਸੀਂ ਚਾਰ ਹਾਂ, ਹੋਰ ਵੀ ਆ, ਬੀਬੀ ਗੁਰਸ਼ਰਨ ਕੌਰ ਰੰਧਾਵਾ ਵੀ ਆ, ਅਮਿਤ ਬਾਬਾ ਸੈਣੀ ਵੀ ਹੈ, ਹੋਰ ਵੀ ਆ, ਤੇ ਪਰ ਫਿਰ ਵੀ ਇਹਨਾਂ ਦੇ ਵਿੱਚੋਂ ਵੀ ਕੰਸੀਡਰ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਲੋਕ ਸਭਾ ਚੋਣਾਂ ਦਾ ਬਿਗੁਲ ਜਿਹੜਾ ਹੈਗਾ ਉਹ ਤਕਰੀਬਨ ਵੱਜ ਚੁੱਕਿਆ ਹੈ ਔਰ ਜਿਹੜੇ ਕੈਂਡੀਡੇਟ ਹੈਗੇ ਆ ਅਲੱਗ-ਅਲੱਗ ਪਾਰਟੀਆਂ ਦੇ, ਉਹਨਾਂ ਦੇ ਪ੍ਰਚਾਰ ਵੀ ਸ਼ੁਰੂ ਹੋ ਗਏ ਹੈ। ਪਟਿਆਲਾ ਲੋਕ ਸਭਾ ਸੀਟ ਦੀ ਅਗਰ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੀ ਟਿਕਟ ਨੂੰ ਲੈ ਕੇ ਇੱਕ ਕਸ਼ਮਕਸ਼ ਜਿਹੜੀ ਹੈਗੀ ਹੈ ਵਰਕਰਾਂ 'ਚ ਚੱਲ ਰਹੀ ਹੈ ਕਿ ਪਾਰਟੀ ਹਾਈ ਕਮਾਂਡ ਜਿਹੜੀ ਹੈਗੀ ਟਿਕਟ ਕਿਸ ਨੂੰ ਦੇਵੇਗੀ। ਕੁਝ ਸਮਾਂ ਪਹਿਲਾਂ ਆਮ ਆਦਮੀ ਪਾਰਟੀ ਤੋਂ ਐਮਪੀ ਰਹੇ ਡਾਕਟਰ ਧਰਮਵੀਰ ਗਾਂਧੀ ਜਿਹੜੇ ਹੈਗੇ ਹੈ ਉਹ ਕਾਂਗਰਸ ਪਾਰਟੀ ਜੁਆਇਨ ਕਰ ਚੁੱਕੇ। ਸਾਡੇ ਨਾਲ ਮੌਜੂਦ ਨੇ ਮੌਜੂਦਾ ਵਿਧਾਇਕ ਰਹਿ ਚੁੱਕੇ ਹਰਦਿਆਲ ਸਿੰਘ ਕੰਬੋਜ, ਉਹਨਾਂ ਨਾਲ ਗੱਲ ਕਰਦੇ ਹਾਂ ਤੇ ਪੁੱਛਦੇ ਹਾਂ ਕੀ ਸਿਨੈਰੀਓ ਰਹੇਗਾ ਤੇ ਕੀ ਉਹ ਦੇਖਦੇ ਨੇ ਕਿ ਪਾਰਟੀ ਟਿਕਟ ਕਿਹਨੂੰ ਦੇਵੇਗੀ। ਕੰਬੋਜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨੀਸ਼ ਜੀ।
ਕੰਬੋਜ ਸਾਹਿਬ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਪ੍ਰਚਾਰ ਚੱਲ ਰਿਹਾ ਹੈ ਵਰਕਰਾਂ ਦਾ, ਕਾਂਗਰਸ ਪਾਰਟੀ ਦੇ ਲੀਡਰਾਂ ਦਾ, ਕਿ ਬਾਹਰੋਂ ਆਏ ਪੈਰਾਸ਼ੂਟ ਰਾਹੀਂ ਕਿਸੇ ਕੈਂਡੀਡੇਟ ਨੂੰ ਟਿਕਟ ਜਿਹੜੀ ਮਨਜ਼ੂਰ ਨਹੀਂ ਹੋਏਗੀ।
ਨਾ, ਬਿਲਕੁਲ ਠੀਕ ਹੈ ਜਿਹੜਾ ਵਰਕਰ ਇਹ ਕਹਿ ਰਹੇ ਹੈਗੇ ਆ, ਉਹਨਾਂ ਦੀ ਜਿਹੜੀ ਭਾਵਨਾ ਹੈ, ਅਸੀਂ ਵੀ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਤੇ ਇਹ ਜਿਹੜੇ ਜਨਰਲ ਸੈਕਟਰੀ ਇੰਚਾਰਜ ਹੈ ਉਹਨਾਂ ਨੂੰ ਵੀ, ਬਾਕੀ ਲੀਡਰ ਸਾਹਿਬਾਨਾਂ ਨੂੰ, ਸਾਰਿਆਂ ਨੂੰ ਅਸੀਂ ਦੱਸ ਚੁੱਕੇ ਹੈਗੇ ਆ ਇਹ ਗੱਲ ਵੀ ਦੇਖਿਓ ਕਿਤੇ ਗਲਤੀ ਨਾ ਕਰ ਲਿਓ, ਕਿਉਂਕਿ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਕਾਂਗਰਸ ਛੱਡ ਕੇ ਬੀਜੇਪੀ 'ਚ ਗਏ ਆ, ਉਦੋਂ ਬਹੁਤ ਨੁਕਸਾਨ ਹੋਇਆ ਕਾਂਗਰਸ ਦਾ। ਵੀ ਜੇ ਇਸ ਪਰ ਦੁਬਾਰਾ ਮਤਲਬ ਕਿ ਗਲਤੀ ਕਰਦੇ ਆ ਹੁਣ ਤੁਸੀਂ, ਤਾਂ ਇੱਥੇ ਕਾਂਗਰਸ ਪਾਰਟੀ ਨੂੰ ਦਾ ਬਿਲਕੁਲ ਮੈਂ ਤਾਂ ਇਹ ਕਹਿ ਸਕਦਾ ਕਿ ਖਾਤਮੇ ਦੇ ਕੰਢੇ ਤੇ ਚਲਿਆ ਜਾਏਗਾ ਕੰਮ। ਮੈਂ ਤੁਹਾਨੂੰ ਦੱਸਦਾ, ਕਾਰਨ ਇਹ ਹੈ ਕਿ ਵਰਕਰਾਂ ਨੇ 2 ਸਾਲ ਤੋਂ ਇੰਨੀ ਲੜਾਈ ਲੜੀ ਹੈ ਮਨੀਸ਼, ਮੈਂ ਦੱਸ ਨਹੀਂ ਸਕਦਾ। 200 ਤੋਂ ਉੱਤੇ ਮੇਰੇ ਕੋਲ ਮਤਲਬ ਕਿ ਜਿਹੜੇ ਹੈਗੇ ਆ ਐਸੇ ਜਿਨ੍ਹਾਂ ਤੇ ਪਰਚੇ ਦਰਜ ਹੋਏ ਸਾਡੇ ਵਰਕਰਾਂ ਤੇ, ਮੇਰੇ ਕੋਲ ਲਿਸਟ ਆ 200 ਤੋਂ ਉੱਤੇ। ਤੇ ਮੇਨ ਮੇਨ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਬੰਦਿਆਂ ਦੇ ਸਾਡੇ, ਦੇਖੋ, ਸਾਧੂ ਸਿੰਘ ਹੁਣੀ ਅੰਦਰ ਬੈਠੇ ਹੈਗੇ ਆ ਜੇਲ੍ਹ ਦੇ ਵਿੱਚ, ਤੁਹਾਡੇ ਮਦਨ ਲਾਲ ਜੀ ਤੇ ਦੇਖ ਲਓ ਤੁਸੀਂ, ਉਹਦੇ ਬੇਟੇ ਤੇ, ਮੇਰੇ ਤੇ, ਮੇਰੇ ਬੇਟੇ ਤੇ, ਸਾਡਾ ਉਰੇ ਪ੍ਰਧਾਨ ਸੀ ਪਹਿਲਾਂ ਜ਼ਿਲ੍ਹਾ ਤੇ ਸਮਾਣੇ ਦੇ ਪ੍ਰਧਾਨ ਤੇ ਕੌਂਸਲਰਸ ਤੇ, ਬਨੌੜ ਦੇ ਪ੍ਰਧਾਨ ਤੇ ਕੌਂਸਲਰਸ ਤੇ, ਇੱਥੇ ਮੇਰੇ ਖਿਆਲ ਘੱਟੋ ਘੱਟ 15-16 ਮੇਰੇ ਹੋਰ ਵਰਕਰਸ ਤੇ, ਸਮਾਣੇ ਤੇ, ਨਾਭੇ ਤੇ, ਸਾਰੇ ਤੇ ਮਤਲਬ ਕਿ ਜਿਹੜੇ ਹੈਗਾ ਇਹ ਜਿਹੜੇ ਹੈਗੇ ਆ ਉਹਦੇ, ਜਦੋਂ ਉਹਨਾਂ ਨੇ ਇੰਨੀ ਉਹ ਯੂਨਾਈਟਿਡ ਅਸੀਂ ਲੜਾਈ ਲੜੀ ਆ, ਉਹ ਯੂਨਾਈਟਿਡ ਅਸੀਂ ਲੜਾਈ ਉਹਨਾਂ ਦੇ ਲਈ ਲੜੇ ਆ, ਥਾਣਿਆਂ ਦੇ ਬਾਹਰ ਖੜ੍ਹੇ ਆ, ਥਾਣਿਆਂ 'ਚ ਘਿਰਾਓ ਕਰਿਆ, ਰਾਤ ਨੂੰ 12-12, 1-1 ਵਜੇ ਤੱਕ ਬੰਦਿਆਂ ਨੂੰ ਅਸੀਂ ਲੈ ਕੇ ਆਏ ਛਡਾ ਕੇ।
ਕਈ ਕੌਂਸਲਰਾਂ ਤੇ ਵੀ ਹੋਇਆ।
ਤੇ ਹੁਣ ਉਹਨਾਂ ਦੇ ਅੰਦਰ ਇਹ ਹੈ ਸੀ ਕਿ ਜੇ ਪਾਰਲੀਮੈਂਟ ਦੀ ਇਲੈਕਸ਼ਨ ਆ ਗਈ ਤਾਂ ਇਹਦੇ ਵਿੱਚ ਕਾਂਗਰਸ ਦਾ ਹੀ ਬੰਦਾ ਜਾਣਾ ਚਾਹੀਦਾ। ਔਰ ਇਸੀ ਕਰਕੇ ਜਿਹੜੇ ਬਾਕੀ ਜ਼ਿਲ੍ਹੇ ਦੇ ਸਾਰੇ ਵਿਧਾਨ ਸਭਾ ਹਲਕਿਆਂ ਦੇ ਇੰਚਾਰਜ ਸਾਹਿਬਾਨ ਨੇ ਕਾਂਗਰਸ ਹਾਈ ਕਮਾਂਡ ਨੂੰ ਲਿਖ ਕੇ ਦਿੱਤਾ ਸੀ ਕਿ ਪਟਿਆਲੇ ਤੋਂ ਕਿਸੇ ਵੀ ਟਕਸਾਲੀ, ਜਿਹੜੇ ਕਾਂਗਰਸ ਦੇ ਲੋਕਲ ਕਿਸੇ ਟਕਸਾਲੀ ਬੰਦੇ ਨੂੰ ਟਿਕਟ ਦਿੱਤਾ ਜਾਵੇ। ਸਪੈਸ਼ਲੀ ਉਹਨਾਂ ਨੇ ਸਰਦਾਰ ਲਾਲ ਸਿੰਘ ਜੀ ਤਾਂ ਮੇਰਾ ਨਾਮ ਮੈਂਸ਼ਨ ਕਰਕੇ ਭੇਜਿਆ ਸੀ। ਤੇ ਵੈਸੇ ਐਪਲੀਕੈਂਟ ਅਸੀਂ ਚਾਰ ਹਾਂ, ਹੋਰ ਵੀ ਆ, ਬੀਬੀ ਗੁਰਸ਼ਰਨ ਕੌਰ ਰੰਧਾਵਾ ਵੀ ਆ, ਅਮਿਤ ਬਾਬਾ ਸੈਣੀ ਵੀ ਆ, ਹੋਰ ਵੀ ਆ। ਤੇ ਪਰ ਫਿਰ ਵੀ ਇਹਨਾਂ ਦੇ ਵਿੱਚੋਂ ਵੀ ਕੰਸੀਡਰ ਕੀਤਾ ਜਾਵੇ। ਪਰ ਜੇ ਉਹ ਤੋਂ ਬਾਅਦ ਜਦੋਂ ਡਾਕਟਰ ਗਾਂਧੀ ਜੁਆਇਨ ਕੀਤੇ, ਦੇਖੋ, ਕਾਂਗਰਸ ਪਾਰਟੀ is very big party, we welcome everyone in the party. ਸੋ ਜੇ ਉਹ ਹੁਣ ਕੌਣ ਹੁੰਦੇ ਆ ਡਾਕਟਰ ਗਾਂਧੀ ਕਹਿਣ ਵਾਲੇ ਕਿ ਮੈਨੂੰ ਟਿਕਟ? ਹਾਲੇ ਤਾਂ ਮਤਲਬ ਕਹਿੰਦਾ ਇਲੈਕਸ਼ਨ ਕਮੇਟੀ ਦੀ ਮੀਟਿੰਗ ਹੋਣੀ ਆ, ਸਕਰੀਨਿੰਗ ਕਮੇਟੀ ਦੀ ਮੀਟਿੰਗ ਹੋਣੀ ਆ, ਸੈਂਟਰਲ ਕਮੇਟੀ ਦੀ ਮੀਟਿੰਗ ਹੋਣੀ ਆ, ਉਹ ਤੋਂ ਪਹਿਲਾਂ ਹੀ how he can ਮਤਲਬ ਕਿ ਡਿਕਲੇਅਰ ਕਿ I am the candidate from Patiala? ਅਸੀਂ ਤਾਂ ਹਲੇ ਤੱਕ ਕੀਤਾ ਨਹੀਂ। ਜਿਹੜੇ 40-40 ਸਾਲ ਜਿਹੜੇ ਪਾਰਟੀ ਦੇ ਵਿੱਚ ਮਰ ਗਏ ਹੈਗੇ, ਜਿਹੜੇ ਲੜਦੇ ਫਿਰਦੇ ਹੈਗੇ, ਜਿਨ੍ਹਾਂ ਦੇ ਇੰਨਾ ਜ਼ਿਆਦਾ ਮਤਲਬ ਕਿ ਨੁਕਸਾਨ ਹੋ ਰਿਹਾ ਹੈਗਾ। ਤੇ ਜਦੋਂ ਜਿੱਥੇ ਤੱਕ ਤੁਸੀਂ ਕਿਹਾ ਕਿ ਵਰਕਰ ਸੋਸ਼ਲ ਮੀਡੀਆ ਤੇ ਪਾ ਰਹੇ, ਹੋਰ ਪਾ ਰਹੇ ਹੈਗੇ ਆ, ਬਿਲਕੁਲ ਠੀਕ ਪਾ ਰਹੇ ਹੋ। ਵਰਕਰਾਂ ਨੇ ਟੋਲਰੇਟ ਨਹੀਂ ਕਰਨਾ। ਤੁਹਾਡੇ ਬੂਥ ਕੌਣ ਲਾਏਗਾ? ਤੁਸੀਂ ਮੈਨੂੰ ਇੱਕ ਦੱਸੋ, ਤੁਹਾਡੇ ਬੂਥ ਕਿਹਨੇ ਲਾਣੇ ਆ? ਵਰਕਰਾਂ ਨੇ ਲਾਣੇ ਆ ਨਾ। ਅੱਜ ਵਰਕਰ ਇਹ ਮਹਿਸੂਸ ਕਰਨ ਲੱਗਿਆ ਵੀ ਸਾਡੀ ਬਾਂਹ ਮੁੜ ਕੇ ਕੌਣ ਪਕੜੇਗਾ, ਬਾਂਹ ਕੌਣ ਪਕੜੇਗਾ। ਦੇਖੋ, ਜਦੋਂ ਹੁਣ ਇਲੈਕਸ਼ਨ ਹੋਣੀ ਆ, ਇਲੈਕਸ਼ਨ ਤੋਂ ਬਾਅਦ ਘਰੋਂ ਘਰੀਂ ਜਾਣਾ, ਵਰਕਰ ਨੇ ਜਾਣਾ। ਉਹ ਤੋਂ ਬਾਅਦ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਬੂਥ ਕਿਹਨੇ ਲਾਣਾ? ਵਰਕਰ ਨੇ ਲਾਣਾ। ਬੂਥ ਤੇ ਝਗੜਾ ਹੋਣਾ, ਜੇ ਝਗੜਾ ਹੋਣ ਤੋਂ ਬਾਅਦ ਜੇ ਉਹਨੂੰ ਆਂਦੇ ਨੂੰ ਤੁਸੀਂ ਕਹੋ ਕਿ ਮੈਨੇ ਤਾਂ ਤੁਹਾਡਾ ਟੈਲੀਫੋਨ ਨਹੀਂ ਕਰਨਾ ਥਾਣੇ, ਮੈਨੇ ਤੁਹਾਡਾ ਕਿਤੇ ਨਹੀਂ ਜਾਣਾ। ਹੁਣ 2 ਦਿਨ ਪਹਿਲਾਂ ਦੀ ਗੱਲ ਆ, ਮੇਰਾ ਉਰੇ ਇੱਕ ਸ਼ਾਮਦੂ ਕੈਂਪ ਦਾ ਗਰੀਬ ਬੰਦਾ, ਉਹ ਸਰਪੰਚ, ਉਹਨੂੰ ਉਰੇ ਥਾਣੇ ਬਿਠਾ ਲਿਆ ਚੌਕੀ। ਮੈਂ ਆ ਰਿਹਾ ਸੀ, I was coming from the Chandigarh, ਤੇ ਮੈਨੂੰ ਦੱਸਿਆ ਗਿਆ ਕਿ ਇੱਦਾਂ ਇੱਦਾਂ ਫੜਾ ਲਿਆ। ਮੈਂ ਨਾਲ ਦੀ ਨਾਲ ਉੱਥੇ ਪਹੁੰਚ ਗਿਆ।
ਉੱਥੇ ਨਾਲ ਦੀ ਨਾਲ ਥਾਣੇ ਪਹੁੰਚ ਗਿਆ ਮੈਂ। ਤੇ ਵਰਕਰ ਨੂੰ ਜੇ ਤੁਸੀਂ ਨਹੀਂ ਬਚਾਓਗੇ ਤਾਂ ਹੁਣ ਮੈਂ ਗਾਂਧੀ ਜੀ ਦੇ ਨਿੱਜੀ ਤੌਰ ਤੇ ਨਹੀਂ ਖਿਲਾਫ, I respect him personally, but ਜੋ ਪਿੱਛੇ ਉਹਨਾਂ ਦਾ ਰਿਕਾਰਡ ਰਿਹਾ when he became the member parliament from Patiala, ਉਹ ਜਦੋਂ ਜਿਨ੍ਹਾਂ ਲੋਕਾਂ ਨੇ ਉਹਨਾਂ ਦੀ ਮਦਦ ਕੀਤੀ ਸੀ, ਜੇ ਉਹਨਾਂ ਦੇ ਲਈ ਕੋਈ ਬੰਦਾ ਕਹਿੰਦਾ ਜੀ ਮੇਰੇ ਭਰਾ ਥਾਣੇ ਹੋ ਗਿਆ ਜੀ ਹੋਰ, ਉਹ ਕਹਿੰਦਾ ਮੈਂ ਨਹੀਂ ਥਾਣੇ ਫੋਨ ਕਰਨਾ ਜੀ, ਸਾਡੇ ਕੋਈ ਰਜਿਸਟਰੀ ਹੈਗੀ ਜੀ, ਕਿਉਂਕਿ ਉਰੇ ਕਲਚਰ ਹੀ ਐਸਾ ਹੈਗਾ, ਤੁਹਾਨੂੰ ਪਤਾ ਬਿਨਾਂ ਸਿਫਾਰਸ਼ ਤੋਂ ਬਿਨਾਂ ਪੈਸਿਆਂ ਤੋਂ ਕੋਈ ਕੰਮ ਹੀ ਨਹੀਂ ਹੁੰਦਾ ਹੈਗਾ, ਵੀ ਤੁਸੀਂ ਜੀ ਤਹਿਸੀਲਦਾਰ ਨੂੰ ਫੋਨ ਕਰ ਦਿਓ ਸਾਡੀ ਕੋਈ ਰਜਿਸਟਰੀ। ਮੈਂ ਨਹੀਂ ਕਹਿਣਾ ਹੈਗਾ, ਕੋਈ ਕੰਮ ਲਈ ਨਾ ਮੇਰੇ ਕੋਲ ਆਓ, ਕੋਈ ਮੈਂ ਕਿਸੇ ਨੂੰ ਮਿਲਣਾ ਨਹੀਂ ਹੈਗਾ। ਮੈਂ
ਜਦਕਿ ਡਾਕਟਰ ਗਾਂਧੀ ਦਾ ਕਹਿਣਾ ਕਿ ਸੋਸ਼ਲ ਵਰਕ ਉਹਨਾਂ ਨੇ ਬਹੁਤ ਕੀਤਾ ਤੇ ਜਿਹਦਾ ਰਿਵਾਰਡ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਖੁਦ ਦੇ ਆਪਣੇ ਪੁਰਾਣੇ ਪੇਸ਼ੈਂਟਸ ਹੈ ਜਿਨ੍ਹਾਂ ਦਾ ਫ੍ਰੀ ਟਰੀਟਮੈਂਟ ਕਰਦੇ ਹੈ ਤੇ ਪਲੱਸ ਜਿਹੜਾ ਪਹਿਲਾਂ ਐਮਪੀ ਰਹਿ ਚੁੱਕੇ, ਕਹਿੰਦੇ ਮੈਨੂੰ ਉਹਦਾ ਬੈਨੀਫਿਟ ਮਿਲੇਗਾ।
ਅੱਛਾ ਜੀ, ਇਹ ਤਾਂ ਲੋਕ ਦੱਸਣਗੇ ਉਹਨਾਂ ਨੂੰ। ਕੋਵਿਡ ਦਾ ਵਿੱਚ ਦੌਰਾਨ ਮੈਨੂੰ ਡਾਕਟਰ ਗਾਂਧੀ ਇੱਕ ਵੀ ਦੱਸ ਦੇਣ ਕਿਸੇ ਦੇ ਟੀਕਾ ਲਾਇਆ ਹੋਵੇ ਉਹਨਾਂ ਨੇ। ਇਹ ਸਾਡੇ ਫਾਰਮਰਸ ਸਿੰਘੂ ਬਾਰਡਰ 'ਤੇ ਸੀ ਉੱਥੇ ਕਿ ਡਾਕਟਰ ਗਾਂਧੀ ਉੱਥੇ ਗਏ ਹੋਣ, ਕਿ ਇੱਥੇ ਜਿਹੜੇ ਆ ਤੁਹਾਡੇ ਸਾਡੇ ਇੱਥੇ ਹੁਣ ਡੇਢ ਦੋ ਮਹੀਨੇ ਪਹਿਲਾਂ ਇੱਥੇ ਵੀ ਖਨੌਰੀ ਬਾਰਡਰ 'ਤੇ ਵੀ, ਉਹ ਵੀ ਪਟਿਆਲੇ ਢਾਬੀ ਗੁੱਜਰਾਂ ਜਿੱਥੇ ਲੱਗਿਆ ਹੋਇਆ ਧਰਨਾ, ਉਹ ਵੀ ਪਟਿਆਲੇ 'ਚ ਪੈਂਦਾ, ਆ ਸ਼ੰਭੂ ਵੀ ਪਟਿਆਲੇ ਦੇ ਵਿੱਚ ਪੈਂਦਾ ਹੈਗਾ। ਮੈਨੇ ਤਾਂ ਉਹਨਾਂ ਨੂੰ ਕਿਤੇ ਦੇਖਿਆ ਨਹੀਂ ਕਿਸੇ ਮਰੀਜ਼ ਦਾ ਉੱਥੇ ਪਤਾ ਲੈਂਦੇ ਹੋਏ, ਜਿਹੜੇ ਬੰਦੇ ਨੇ ਗੋਲੀਆਂ ਮਾਰੀਆਂ ਗਈਆਂ ਇੱਥੇ ਗਈਆਂ। ਅਸੀਂ ਇੱਥੇ ਰਾਤੋਂ ਰਾਤ ਜਦੋਂ ਪਤਾ ਲੱਗਿਆ, ਮੈਂ ਇੱਥੋਂ ਉੱਠ ਕੇ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਹੌਸਪੀਟਲ ਪਹੁੰਚਿਆ ਅਤੇ ਜਿਹੜੇ ਉੱਥੇ ਸੀਗੇ ਪੇਸ਼ੈਂਟ, ਜੇ ਕਿਸੇ ਦੀ ਲੱਤ ਟੁੱਟੀ ਹੋਈ ਉਹਨਾਂ ਨੂੰ ਪ੍ਰਾਈਵੇਟ ਜੇ ਉੱਥੇ ਨਹੀਂ ਸੀ ਪ੍ਰਬੰਧ, ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਕਰਾਇਆ ਜਿੰਨਾ ਅਸੀਂ ਕਰਾ ਸਕਦੇ ਸੀ ਆਪਣੇ ਕੋਲੋਂ। ਮੈਂ ਇਹ ਨਹੀਂ ਕਹਿੰਦਾ ਮੈਂ ਕਿਉਂ ਕਹਾਂ ਕਿ ਇਹ ਸੀ ਮੈਂ ਕੀਤਾ, ਖਰਚਾ ਕੀਤਾ, ਫਲਾਣਾ ਕੀਤਾ। ਸਾਡੀ ਡਿਊਟੀ ਹੈ ਯਾਰ, ਪੰਜਾਬੀ ਨੇ, ਸਾਡੇ ਭਰਾ ਨੇ, ਸਾਡੇ ਬੱਚੇ ਨੇ, ਅੱਜ ਉਹਨਾਂ ਨੂੰ ਛਲਣੀ ਕੀਤਾ, ਕਿਹਦੇ ਲਈ ਉਹ ਲੜਾਈ ਲੜ ਰਹੇ ਆ? ਅਤੇ ਸਾਡੇ ਲਈ ਲੜਾਈ ਲੜ ਰਹੇ ਹੈਗੇ ਆ। ਤਾਂ ਉਦੋਂ ਤਾਂ ਕਿਤੇ ਇਹ ਨਜ਼ਰ ਨਹੀਂ ਆਈ, ਤਾਂ ਹੁਣ ਦੀ ਰੀਸੈਂਟਲੀ ਗੱਲ ਹੈਗੀ ਆ। ਹਾਂਜੀ, ਜਿੱਥੇ ਤੱਕ ਉਹਨਾਂ ਨੇ ਕਿਹਾ ਮੈਂ ਪਹਿਲਾਂ ਮੈਂਬਰ ਪਾਰਲੀਮੈਂਟ ਰਿਹਾ, ਮੈਨੂੰ ਕੋਈ ਉਹ ਇੱਕ ਗੱਲ ਕਹੀ ਜਾਂਦੇ ਕਿ ਮੈਨੇ ਜੀ ਉੱਥੋਂ ਜਿਹੜੀ ਹੈਗੀ ਹੈ ਡਬਲ ਲਾਈਨ ਪਵਾਤੀ ਜੀ ਬਠਿੰਡੇ ਤੋਂ ਰਾਜਪੁਰ। ਇਹ ਤਾਂ ਜੀ 2000 ਦਾ ਪ੍ਰੋਜੈਕਟ ਸੀਗਾ ਇਹ, ਉਹ ਤਾਂ ਗੌਰਮੈਂਟ ਆਫ ਇੰਡੀਆ the 2000 the project ਸੀ, ਤਾਂ 14 'ਚ ਆ ਕੇ ਬਣੇ ਹੈਗੇ ਆ। ਉਹਦੀ ਇਲੈਕਟ੍ਰੀਫਿਕੇਸ਼ਨ ਡਬਲ ਉਹਦੀ ਉਹ ਤਾਂ ਹੋਣੀ ਹੋਣੀ ਸੀਗੀ। ਉਹ ਦੇਖੋ ਜਦੋਂ ਆਲਰੇਡੀ ਉਹ ਪਾਸ ਹੋ ਗਿਆ ਸੀਗਾ, ਉਹ ਅੱਜ ਨਹੀਂ ਕੱਲ੍ਹ ਉਹ ਤਾਂ ਚੱਲਣਾ ਹੀ ਚੱਲਣਾ ਸੀਗਾ। ਉਹ ਜਿਹੜਾ ਕੰਮ ਤਾਂ ਮੈਂ ਤੁਹਾਨੂੰ ਦੱਸਦਾ ਕਿ ਕੰਮ ਕਿਵੇਂ ਹੁੰਦੇ ਆ। ਹਰਦਿਆਲ ਸਿੰਘ MLA ਬਣਿਆ ਰਾਜਪੁਰੇ ਤੋਂ। ਰਾਜਪੁਰਾ ਇੱਕ ਐਸਾ ਵਿਧਾਨ ਸਭਾ ਹਲਕਾ 117 ਚ ਪੰਜਾਬ ਚੋਂ ਜਿਹਨੂੰ 3 ਰਾਸ਼ਟਰੀ ਅਵਾਰਡ ਮਿਲੇ ਆ, 3 ਰਾਸ਼ਟਰੀ ਅਵਾਰਡ ਮਿਲੇ ਆ। ਉਹ ਜਾ ਕੇ ਤੁਸੀਂ ਦੇਖ ਮੈਂ ਤੁਹਾਨੂੰ ਮਤਲਬ ਕਿ ਚੈੱਕ ਕਰ ਸਕਦੇ ਹਾਂ, ਦੇਖ ਸਕਦੇ। ਮੇਰੀ ਪੰਚਾਇਤ ਸਮਿਤੀ ਨੂੰ 25 ਲੱਖ ਰੁਪਏ ਦੇ ਕੇ ਮਾਨਯੋਗ ਮੋਦੀ ਸਾਹਿਬ ਨੇ, ਪ੍ਰਾਈਮ ਮਿਨਿਸਟਰ ਸਾਹਿਬ ਨੇ ਅਵਾਰਡ ਦਿੱਤਾ ਨੰਬਰ 1 ਡਿਕਲੇਅਰ ਕਰਕੇ। ਮੇਰੇ ਸਿਵਲ ਹਸਪੀਟਲ ਰਾਜਪੁਰਾ ਨੂੰ ਪੰਜਾਬ ਦਾ ਨੰਬਰ 1 ਹਸਪੀਟਲ ਡਿਕਲੇਅਰ ਕਰਕੇ 10 ਲੱਖ ਰੁਪਏ ਦਾ ਪ੍ਰਾਈਜ਼ ਮਿਲਿਆ। ਅਤੇ ਮੇਰੇ ਸ਼ਹਿਰ ਨੂੰ ਸਭ ਤੋਂ ਜ਼ਿਆਦਾ ਸੋਹਣਾ ਅਤੇ ਸਾਫ਼ ਸ਼ਹਿਰ ਡਿਕਲੇਅਰ ਕਰਕੇ ਮਾਨਯੋਗ ਰਾਸ਼ਟਰਪਤੀ ਸਾਹਿਬ ਨੇ ਅਵਾਰਡ ਦਿੱਤਾ।
ਤੇ ਇਹ ਕੰਮ ਨੇ ਜਿਹੜੇ ਕਰ ਸਕਦੇ ਆ। ਅਗਰ ਸਾਨੂੰ ਪਰਮਾਤਮਾ ਨੇ ਮੌਕਾ ਦਿੱਤਾ ਪਟਿਆਲਾ ਤੋਂ, ਤਾਂ ਫਿਰ ਦੇਖਿਓ ਤੁਸੀਂ, ਨਾਲੇ ਤਾਂ ਪਬਲਿਕ ਨਾਲ ਜਿਹੜੀ ਡੀਲਿੰਗ ਜਾਂ ਹੋਰ 18 17 17 ਘੰਟੇ, 18 18 ਘੰਟੇ ਕੰਮ ਕਰੀਦਾ ਸੀ, ਮੈਂ ਤੁਹਾਨੂੰ ਦੱਸਾਂ ਹੈਂ।
ਅਗਰ ਕੰਬੋਜ ਸਾਹਿਬ ਨੂੰ ਪਾਰਟੀ ਟਿਕਟ ਦਿੰਦੀ ਹੈ ਤਾਂ ਆਪਣਾ ਮੁਕਾਬਲਾ ਤੁਸੀਂ ਕਿਹਦੇ ਨਾਲ ਮੰਨੋਗੇ? ਅਕਾਲੀ ਦਲ ਨਾਲ, ਬੀਜੇਪੀ ਨਾਲ, ਆਮ ਆਦਮੀ ਪਾਰਟੀ ਨਾਲ?
ਇਹ ਗੱਲ ਤੁਸੀਂ ਮੈਨੂੰ ਟਿਕਟ ਤੋਂ ਬਾਅਦ ਕਰਿਓ, ਫਿਰ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਵੀ ਇਹਨਾਂ ਦਾ ਕਿਹਦੇ ਨਾਲ ਮੁਕਾਬਲਾ।
ਕਿਉਂਕਿ ਮਹਾਰਾਣੀ ਪ੍ਰਨੀਤ ਕੌਰ ਕਾਂਗਰਸ 'ਚ ਹੀ ਗਏ ਨੇ, ਤੁਹਾਡੇ ਨਾਲ ਹੀ ਰਹੇ ਨੇ ਉਹ ਸਰਕਾਰ ਦੇ ਵਿੱਚ, ਹੁਣ ਉਹ ਬੀਜੇਪੀ 'ਚ ਨੇ, ਤੇ ਉਹਨਾਂ ਦੇ ਮੁਕਾਬਲੇ ਅਗਰ ਤੁਹਾਨੂੰ ਖੜਨਾ ਪਏਗਾ ਫਿਰ?
ਮੇਰੀ ਟੀਮ ਹੀ ਪਹਿਲਾਂ, ਇਹ ਟੋਟਲ ਕਾਂਗਰਸ ਦੀ ਟੀਮ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਉਹਨਾਂ ਨੇ 3-4 ਵਾਰ, ਤੇ ਇਹੀ ਟੀਮ ਹੈ ਜਿਹੜੀ ਉਹਨਾਂ ਨੂੰ ਹਰਵਾਏਗੀ। ਮੈਂ ਤੁਹਾਨੂੰ ਦੱਸਾਂ, ਬੀਜੇਪੀ ਤੋਂ ਇਹੀ ਟੀਮ ਉਹਨਾਂ ਨੂੰ ਹਰਵਾਏਗੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੈਂ ਤੁਹਾਨੂੰ ਪਹਿਲ ਕਿਹਾ ਕਿ ਤੁਸੀਂ ਆਫਟਰ ਡਿਕਲੇਰੇਸ਼ਨ ਜਿਹੜਾ ਹੈਗਾ ਤੇ ਇਹਦੇ ਟਿਕਟ ਤੋਂ ਬਾਅਦ ਜਾਂ ਹੋਰ ਹੈ, ਤੁਸੀਂ ਆਪ ਵੀ ਫੀਲ ਕਰੋ, ਫਿਰ ਮੈਂ ਤੁਹਾਡੇ ਨਾਲ ਗੱਲ ਕਰਾਂਗਾ।
ਤੇ ਜੇ ਪਾਰਟੀ ਨੇ ਗਾਂਧੀ ਨੂੰ ਟਿਕਟ ਦੇ ਦਿੱਤੀ, ਡਾਕਟਰ ਗਾਂਧੀ ਨੂੰ, ਤਾਂ ਕੀ ਲੱਗਦਾ ਕਿ ਪਟਿਆਲਾ ਦੇ ਵਰਕਰ ਜਾਂ ਲੀਡਰ ਸਾਹਿਬਾਨ ਸਾਥ ਚੱਲਣਗੇ ਜੇ ਪਾਰਟੀ ਕਹੂਗੀ?
ਨਹੀਂ, ਨਹੀਂ ਚੱਲਦੇ, ਬਿਲਕੁਲ ਨਹੀਂ ਚੱਲਣੇ। ਮੈਨੂੰ ਨਹੀਂ ਪਤਾ, ਮੈਨੂੰ ਪਤਾ ਨਹੀਂ ਚੱਲਦੇ। ਤੁਸੀਂ ਆਪ ਹੀ ਕਹਿ ਰਹੇ ਹੋ ਵੀ ਸੋਸ਼ਲ ਮੀਡੀਆ 'ਤੇ ਉਹਨਾਂ ਨੇ ਗਾਹ ਪਾਇਆ ਹੋਇਆ ਹੈਗਾ, ਉਹ ਤਾਂ ਤੁਹਾਡੇ ਸਾਹਮਣੇ ਹੀ, ਉਹ ਤਾਂ ਕਹਿੰਦੇ ਅਸੀਂ ਬੂਥ ਨਹੀਂ ਲਾਣੇ।
ਤਾਂ ਨੁਕਸਾਨ ਪਾਰਟੀ ਦਾ ਹੀ ਹੋਣਾ,
ਨੈਚੁਰਲੀ ਪਹਿਲਾਂ ਵੀ ਹੋ ਗਿਆ, ਕੈਪਟਨ ਸਾਹਿਬ ਦੇ ਜਾਣ ਨਾਲ ਕਾਫੀ ਨੁਕਸਾਨ ਹੋ ਗਿਆ, ਹੁਣ ਹੋਰ ਵੀ ਹੋ ਜਾਏਗਾ। ਇਹ ਇਕੱਲਾ ਇੱਥੇ ਨਹੀਂ ਹੋਣਾ, ਪੂਰੇ ਮਾਲਵੇ 'ਚ ਹੋ ਜਾਏਗਾ ਨੁਕਸਾਨ, ਮੈਂ ਤੁਹਾਨੂੰ ਦੱਸਦਾ।
ਕਿਉਂਕਿ ਦਲ ਬਦਲ ਦਾ ਸਿਲਸਿਲਾ ਤਾਂ ਚੱਲਿਆ ਹੀ ਆ ਰਿਹਾ, ਕੋਈ ਆਪ 'ਚ ਜਾ ਰਿਹਾ, ਕੋਈ ਕਾਂਗਰਸ 'ਚ ਆ ਰਿਹਾ, ਕੋਈ ਬੀਜੇਪੀ 'ਚ ਆ ਰਿਹਾ।
ਇਹ ਵੀ ਤਾਂ ਦਲ ਬਦਲੀ ਕਰਕੇ ਆਏ ਨੇ ਜੀ, ਇਹ ਵੀ ਦਲ ਬਦਲੀ ਕਰਕੇ ਹੀ ਆਏ ਆ। ਹਾਂ, ਇਹ ਵੀ ਤਾਂ ਕਿਤੋਂ ਹੀ ਆਏ ਆ ਨਾ, ਇਹ ਵੀ ਕਿਹੜਾ ਕਿ ਆਪਾਂ ਐਵੇਂ ਕਹੀਏ ਵੀ ਇਹ ਤਾਂ ਆਏ ਹੈਗੇ ਆ।
ਇਹ ਸਨ ਹਰਦਿਆਲ ਸਿੰਘ ਕੰਬੋਜ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇ ਪਾਰਟੀ ਇਹਨਾਂ ਨੂੰ ਟਿਕਟ ਨਾਲ ਨਵਾਜਦੀ ਹੈ ਤਾਂ ਉਹ ਆਪਣੇ ਕੰਮ ਦੇ ਨਾਲ ਦੱਸਣਗੇ ਕਿ ਜਿਸ ਤਰ੍ਹਾਂ ਉਹਨਾਂ ਨੇ ਰਾਜਪੁਰੇ 'ਚ ਐਜ਼ ਏ MLA ਕੰਮ ਕੀਤੇ ਹੈ ਅਤੇ ਅਵਾਰਡ ਪ੍ਰਾਪਤ ਕੀਤੇ ਹੈ, ਅਤੇ ਉਸ ਤਰ੍ਹਾਂ ਹੀ ਉਹ ਪਟਿਆਲੇ ਦੀ ਵੀ ਨੁਹਾਰ ਬਦਲਣਗੇ। ਫਿਲਹਾਲ ਇਹ ਦੇਖਣਾ ਹੋਏਗਾ ਕਿ ਪਾਰਟੀ ਪਟਿਆਲਾ ਲੋਕ ਸਭਾ ਤੋਂ ਕਾਂਗਰਸ ਦੀ ਟਿਕਟ ਜਿਹੜੀ ਹੈਗੀ ਹੈ ਉਹ ਕਿਹੜੇ ਕੈਂਡੀਡੇਟ ਨੂੰ ਉਤਾਰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।